ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਜੋਰਜੱਟ ਦਾ ਡਿਜ਼ਾਈਨ ਲੈ ਕੇ ਆਏ ਹਾਂ ਅੰਬੀ ਵਾਲਾ, ਜਿਹਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਸੀ, ਪਿੱਛੇ ਤੋਂ ਨਹੀਂ ਮਿਲ ਰਿਹਾ ਸੀ, ਹੁਣ ਸਟਾਕ ਮਿਲਿਆ ਆ, ਠੀਕ ਆ। ਜਿਹੜਾ ਤੁਹਾਨੂੰ ਆਂਦਾ ਹੈ ਸਮਝ, ਫਟਾਫਟ ਕਰਾਣੀ ਹੈ ਆਪਣੇ ਪੀਸ ਦੀ ਬੁਕਿੰਗ। ਤੇ ਪਿਓਰ ਜੋਰਜੱਟ ਹੁੰਦਾ ਹੈ, ਸਟ੍ਰੈਚੇਬਲ ਕੱਪੜਾ, ਜਿਹਦੇ ਨਾਲ ਤੁਹਾਨੂੰ ਫਿਟਿੰਗ ਵੀ ਬਹੁਤ ਸੋਹਣੀ ਆਂਦੀ ਹੈ ਤੇ ਪੂਰਾ ਪਾਰਟੀ ਵੇਅਰ ਲੁੱਕ ਦਿੰਦਾ ਹੈ ਪੀਸ, ਠੀਕ ਹੈ ਜੀ। ਪਿਓਰ ਰਸਟ ਕਲਰ ਦਾ ਤੁਹਾਨੂੰ ਪੀਸ ਦਿਖਾ ਰਹੇ ਹਾਂ। ਘੇਰੇ ਤੇ ਬਹੁਤ ਹਾਈ ਕਲਾਸ ਐਮਬਰਾਇਡਰੀ। ਐਮਬਰਾਇਡਰੀ ਤਾਂ ਇਹਨਾਂ ਦੀ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਜੀ, ਰਾਮਟੈਕਸ ਬ੍ਰਾਂਡ ਦੀ ਇੱਕ ਨੰਬਰ ਦੀ ਐਮਬਰਾਇਡਰੀ ਹੁੰਦੀ ਆ, ਠੀਕ ਆ ਜੀ। ਇਹ ਤੁਹਾਨੂੰ ਫਰੰਟ ਮਿਲੇਗਾ, ਵਿੱਚ ਛੋਟੇ ਛੋਟੇ ਡਾਟਸ ਮਿਲेंगे, ਠੀਕ ਆ। ਅੰਬੀ ਦਾ ਡਿਜ਼ਾਈਨ ਮਿਲੇਗਾ। ਨੰਬਰ ਰਹੇਗਾ 1, ਰੇਟ ਰਹੇਗਾ 2468। ਸਿਰਫ ਔਰ ਸਿਰਫ 2468 ਰੁਪਏ 'ਚ ਤੁਹਾਨੂੰ ਇੱਕ ਗਜਬ ਜਿਹਾ ਪੀਸ ਦਵਾਂਗੇ ਰਾਮਟੈਕਸ ਬ੍ਰਾਂਡ ਦਾ, ਠੀਕ ਹੈ ਜੀ। ਪਿਓਰ ਰਸਟ ਕਲਰ ਦੇਖੋ, ਖੂਬ ਲੰਬਾ ਚੌੜਾ ਜੋਰਜੱਟ ਦਾ ਦੁਪੱਟਾ ਆ, ਬਹੁਤ ਸੋਹਣਾ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਹੈ। ਨੰਬਰ ਰਹੇਗਾ 1। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਣਾ ਹੈ, ਜਿਹਨੂੰ ਆ ਰਹੀ ਹੈ ਸਮਝ। ਨੈਕਸਟ ਕਲਰ, ਨੰਬਰ ਰਹੇਗਾ 2, ਜ਼ੈਡ ਬਲੈਕ ਕਲਰ। ਕੱਪੜਾ ਵੀ ਇੱਕ ਨੰਬਰ, ਚੀਜ਼ ਵੀ ਇੱਕ ਨੰਬਰ, ਠੀਕ ਹੈ ਜੀ। ਆ ਦੇਖੋ ਨੈਕਸਟ ਪੀਸ, ਥੋੜਾ ਅੰਦਰ ਬਾਹਰ ਪਾਉਣ ਨੂੰ ਬਿਲਕੁਲ ਜ਼ੈਡ ਬਲੈਕ ਕਲਰ ਮਿਲੇਗਾ ਜੀ। ਆ ਦੇਖੋ ਪੀਸ, ਨੰਬਰ ਰਹੇਗਾ 2। ਇਹ ਤੁਹਾਡਾ ਘੇਰਾ ਆ ਜੀ, ਠੀਕ ਹੈ। ਵਿੱਚ ਥੋੜਾ ਛੋਟੇ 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 ਡਾਟਸ ਦੇ ਵਿੱਚ ਐਮਬਰਾਇਡਰੀ ਆ, ਅੰਬੀ ਦਾ ਡਿਜ਼ਾਈਨ ਹੈ। ਨੰਬਰ ਰਹੇਗਾ 2, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ 2, ਠੀਕ ਹੈ ਜੀ। 2 ਨੰਬਰ, ਜ਼ੈਡ ਬਲੈਕ ਕਲਰ, ਐਮਬਰਾਇਡਰੀ ਦੇ ਨਾਲ ਪਿਓਰ ਕਰੇਪ ਮਸਲੀਨ ਦੀ 3 ਮੀਟਰ ਦੀ ਬਾਟਮ। ਨੈਕਸਟ ਪੀਸ, ਨੰਬਰ ਰਹੇਗਾ 3, ਮਸਟਰਡ ਸ਼ੇਡ। ਆ ਲਓ ਜੀ, ਕੱਪੜਾ ਹੀ ਇੰਨਾ ਵਧੀਆ ਹੁੰਦਾ ਆ ਵੀ ਜਿੱਡਾ ਮਰਜ਼ੀ ਸਾਈਜ਼ ਹੋਵੇ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਸਭ ਤੋਂ ਪਲੱਸ ਪੁਆਇੰਟ ਈਜ਼ੀ ਵਾਸ਼ ਹੈ ਆਪਣਾ, ਘਰੇ ਧੋਏ ਜਾਂਦੇ ਆ। ਕੋਈ ਇਹ ਨਹੀਂ ਹੁੰਦਾ ਇਸ ਕੱਪੜੇ ਦਾ ਵੀ ਡਰਾਈ ਕਲੀਨ ਹੀ ਕਰਨੀ ਹੈ, ਵੀ ਇਕੱਠਾ ਹੋ ਗਿਆ, ਕੁਛ ਹੋ ਗਿਆ। ਪਿਓਰ ਦਾਣੇਦਾਰ ਜੋਰਜੱਟ ਹੁੰਦੀ ਹੈ, ਫਾਈਨ ਕੁਆਲਿਟੀ ਦੀ, ਡਾਈਏਬਲ ਜਿਹੜੀ ਹੁੰਦੀ ਹੈ, ਫਿਰ ਉਹਨੂੰ ਡਿਜੀਟਲ ਕੀਤਾ ਹੁੰਦਾ ਹੈ ਪ੍ਰਿੰਟਿੰਗ। ਨੰਬਰ ਰਹੇਗਾ 3, 2468। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ ਆ, ਜਿਹਨੂੰ ਆ ਰਹੀ ਹੈ ਸਮਝ, ਕਿਉਂਕਿ ਫਿਲਹਾਲ ਇਹ ਸਟਾਕ ਆਪਣੇ ਕੋਲ ਅਵੇਲੇਬਲ ਆ। ਕਿੰਨੀ ਜਲਦੀ ਇਹਨੇ ਫਿਨਿਸ਼ ਹੋਣਾ ਆ, ਫਿਰ ਕਾਫੀ ਟਾਈਮ ਬਾਅਦ ਮਿਲੂਗਾ, ਕਿਉਂਕਿ ਇਹਨਾਂ ਦੇ ਸਕਰੀਨਸ਼ਾਟ ਸਾਡੇ ਕੋਲ ਆਉਂਦੇ ਰਹਿੰਦੇ ਆ, ਬਟ ਫਿਰ ਇਹ ਸਟਾਕ ਕਾਫੀ ਜਲਦੀ ਖਤਮ ਹੋ ਜਾਂਦਾ ਹੈ, ਹਨਾ। ਆ ਦੇਖੋ ਨੈਕਸਟ ਪੀਸ, ਨੰਬਰ ਰਹੇਗਾ 4, ਵਾਈਨ ਸ਼ੇਡ, ਹੈ ਨਾ। ਦੇਖੋ ਇਹ ਵਰਕ ਆ, ਇਹ ਤੁਹਾਡੀ ਬਾਟਮ, ਕਲਰ ਸੇਮ ਆ ਰਿਹਾ, ਠੀਕ ਹੈ। ਨੰਬਰ ਰਹੇਗਾ 4। ਇਹਦੇ ਚਾਰ ਕਲਰ, ਚਾਰੋਂ ਗਜਬ। ਨੇਵੀ ਬਲੂ ਕਲਰ, ਮਤਲਬ ਬ੍ਰਾਈਟ ਚਾਰਟ ਹੈ, ਹੈ ਨਾ। ਜਿਨ੍ਹਾਂ ਨੂੰ ਥੋੜਾ ਸਾ ਡਾਰਕ ਚਾਰਟ ਚਾਹੀਦਾ ਨਾ, ਉਸ ਹਿਸਾਬ ਦਾ ਚਾਰਟ ਹੈ। ਕਿਸੇ ਨੂੰ ਪੂਰਾ ਸੈੱਟ ਵਾਈਜ਼ ਚਾਹੀਦਾ ਆ, ਸੈੱਟ ਵਾਈਜ਼ ਵੀ ਮਿਲ ਜੂਗਾ। ਫਿਲਹਾਲ ਸਾਡੇ ਕੋਲ ਸਟਾਕ ਅਵੇਲੇਬਲ ਹੈ, ਠੀਕ ਹੈ ਜੀ। ਨੈਕਸਟ ਪੀਸ, ਆ ਲਓ, ਨੇਵੀ ਬਲੂ ਕਲਰ। ਆ ਦੇਖੋ, ਹੈ ਨਾ ਪੀਸ, ਨੇਵੀ ਬਲੂ ਕਲਰ, ਬਹੁਤ ਸੋਹਣਾ ਪੀਸ ਹੈ। ਇਹ ਤੁਹਾਨੂੰ ਬਾਟਮ ਮਿਲੇਗੀ। ਨੰਬਰ ਰਹੇਗਾ ਇਸ ਪੀਸ ਦਾ 5, ਠੀਕ ਹੈ ਜੀ। ਇਹ ਮਿਲੇਗਾ ਦੁਪੱਟਾ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਆ, ਬਿਲਕੁਲ navy blue colour. Next piece, ਠੀਕ ਹੈ। ਇਦਾਂ ਸੈੱਟ ਵਾਈਜ਼ ਤੁਹਾਨੂੰ ਇਹ ਪੀਸ ਮਿਲੇਂਗੇ। ਅੱਛਾ, ਇਹ 5 ਦਾ ਸੈੱਟ ਆ, ਠੀਕ ਹੈ। Rust, blue, wine, mustard, black, ਪੰਜ ਹੈ, ਚਾਰ ਨਹੀਂ ਹੈਗੇ ਜੀ, ਪੰਜਾਂ ਦਾ ਸੈੱਟ, ਠੀਕ ਆ। ਅੱਛਾ, ਇਹ ਵੀ ਤੁਹਾਨੂੰ ਇਹ ਦਿਖਾਉਂਗੀ, ਇਹਦੇ ਮੈਂ ਬਹੁਤ ਸੈੱਟ ਮੰਗਵਾ ਲਏ ਆ ਫੁੱਲ ਕੁਆਂਟੀਟੀ ਦੇ ਵਿੱਚ। ਇੱਕ ਵਿਚਾਰੇ ਮੈਡਮ ਨਾ ਜਦ ਵੀ ਉਹ ਇਹ ਸੂਟ ਪੁੱਛਦੇ ਆ, ਜਦ ਇਹ ਆਉਂਦੇ ਆ, ਜਦ ਇਹ ਖਤਮ ਹੋ ਜਾਂਦੇ ਆ, ਤੇ ਉਹਨਾਂ ਨੂੰ ਮੈਂ ਕਿਹਾ ਸੀ, ਉਹਨਾਂ ਨੇ ਸਪੈਸ਼ਲ ਬੋਲਿਆ ਸੀ ਕਿ ਬਈ ਸਾਡੇ ਵਾਸਤੇ ਹੁਣ ਦੁਬਾਰਾ ਮੰਗਵਾਓ। ਲਿਓ ਜੀ, ਤੁਹਾਡੇ ਵਾਸਤੇ ਫੁੱਲ ਕੁਆਂਟੀਟੀ ਦੇ ਵਿੱਚ ਸੂਟ ਮੰਗਵਾਤੇ ਆ, ਕਿਉਂਕਿ ਇੰਨਾ ਜ਼ਿਆਦਾ ਤੁਸੀਂ ਇਹਨਾਂ ਸੂਟਾਂ ਨੂੰ ਪਸੰਦ ਕਰਿਆ, ਬਹੁਤ ਜ਼ਿਆਦਾ। ਰੇਟ ਵੀ ਠੀਕ ਆ, ਕੱਪੜਾ ਵੀ ਇੱਕ ਨੰਬਰ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਕਈ ਵਾਰੀ ਤੁਸੀਂ ਕਿਸੇ ਸੈੱਟ ਨੂੰ ਇੰਨਾ ਪਿਆਰ ਦਿੰਦੇ ਆ ਜੀ, ਅਸੀਂ ਰਿਪੀਟ ਬਹੁਤ ਔਖਾ ਕਿਤੋਂ ਕਿਤੋਂ ਐਡਜਸਟ ਕਰਕੇ ਮੰਗਵਾਉਂਦੇ ਆ ਸੂਟ। ਇੰਨਾ ਇਹਨੂੰ ਪਿਆਰ ਮਿਲਿਆ ਪੀਸ ਨੂੰ, ਕਿਉਂਕਿ ਜਿਨ੍ਹਾਂ ਨੂੰ ਦੇਖੋ ਪਹਿਚਾਣ ਹੈ, ਉਹ ਵੀਡੀਓ ਦੇ ਵਿੱਚ ਦੇਖ ਕੇ ਹੀ ਕੱਪੜੇ ਨੂੰ ਫੀਲ ਕਰਕੇ ਡਨ ਕਰ ਦਿੰਦੇ ਆ ਵੀ ਇਹ ਸਾਨੂੰ ਸੂਟ ਚਾਹੀਦਾ ਹੀ ਚਾਹੀਦਾ ਆ, ਠੀਕ ਹੈ ਜੀ। ਇੱਕ ਸਾਡੀ ਮੈਡਮ ਹੈ ਜਸਲੀਨ ਮੈਡਮ, ਉਹ ਦੋ ਲੈਂਦੇ ਆ ਇਕੱਠੇ, ਉਹਨਾਂ ਦੇ ਮੰਮਾ ਤੇ ਉਹ, ਤੇ ਉਹਨਾਂ ਨੂੰ ਦੋ ਸੂਟ ਚਾਹੀਦੇ ਚਾਹੀਦੇ ਹੁੰਦੇ ਆ, ਤਾਂ ਸਪੈਸ਼ਲ ਉਹਨਾਂ ਕਸਟਮਰਸ ਵਾਸਤੇ ਅਸੀਂ ਰੀਸਟਾਕ ਕਰਵਾਉਣਾ ਪੈਂਦਾ ਹੈ ਆਪਣੇ ਖਾਸ ਕਸਟਮਰ ਵਾਸਤੇ। ਦੇਖੋ ਜੀ, ਠੀਕ ਆ, ਇਹ ਵਾਲਾ ਪੀਸ ਆ, ਦੇਖੋ, ਇਹ ਤੁਹਾਨੂੰ ਮਿਲ ਰਿਹਾ ਇੱਥੇ ਪ੍ਰਿੰਟ, ਬਹੁਤ ਗਜਬ ਪ੍ਰਿੰਟ, ਠੀਕ ਹੈ ਜੀ। ਨੋਟ ਵਰਕ ਦਾ ਕੰਮ ਆ। ਇਹ ਤੁਹਾਨੂੰ ਘੇਰਾ ਦੇਖੋ, ਘੇਰੇ ਦੀ ਐਮਬਰਾਇਡਰੀ ਬਹੁਤ ਵਧੀਆ। ਸਭ ਤੋਂ ਪਲੱਸ ਪੁਆਇੰਟ ਹੈ ਕੱਪੜਾ, ਕੱਪੜਾ ਬਹੁਤ ਲਾਈਟ weight ਤੇ ਪਿਓਰ ਕਾਟਨ ਦਾ ਆ। ਤੁਹਾਡੀ ਉਹੀ ਹੈ ਵੀ ਤੁਹਾਡੀ ਪਛਾਣ ਇੰਨੀ ਹੁੰਦੀ ਹੈ ਫੈਬਰਿਕ ਦੀ, ਉਹਦੀ ਇੰਨੀ ਡਿਮਾਂਡ ਆਉਂਦੀ ਹੈ ਕਿਸੇ ਕਿਸੇ ਸੈੱਟ ਦੀ ਬਹੁਤ ਜ਼ਿਆਦਾ। ਤੇ ਉਸ ਤੋਂ ਉੱਪਰ ਇਹਦਾ ਕਲਰ ਗ੍ਰੇ ਕਲਰ ਹੈ। ਇਹ ਕਲਰ ਦੀ ਇੰਨੇ ਪਿੱਛੇ ਪਏ ਸੀ ਇਸ ਕਲਰ ਦੇ ਵੀ, ਗ੍ਰੇ ਕਲਰ ਹੈ, ਠੀਕ ਹੈ, ਬਹੁਤ ਸੋਹਣਾ। ਉਹਦੇ ਉੱਪਰ ਬ੍ਰਾਈਟ ਜਿਹੇ ਕਲਰ ਦੇ ਫਲਾਵਰ ਹੈ। ਮਤਲਬ ਕਿਸੇ ਵੀ ਏਜ ਗਰੁੱਪ ਦਾ ਇਸ ਸੂਟ ਨੂੰ ਵੇਅਰ ਕਰੇ, ਇੰਨਾ ਪਿਆਰਾ ਪੀਸ ਹੈ। ਨੰਬਰ ਰਹੇਗਾ 6। ਤੇ ਜਿਹੜਾ ਇਹਦਾ ਦੁਪੱਟਾ ਹੈ ਨਾ, ਦੁਪੱਟਾ ਵੀ ਤੁਹਾਨੂੰ ਇੱਕ ਨੰਬਰ ਦਾ ਦੇ ਰਹੇ ਹਾਂ ਮਸਲੀਨ ਦਾ। ਜੋ ਨਵੇਂ ਵੀਵਰਸ ਹੈ ਉਹਨਾਂ ਨੂੰ ਦਿਖਾਉਣ ਵਾਸਤੇ ਦਿਖਾ ਰਹੀ ਹਾਂ, ਬਾਕੀ ਇਹ ਸਾਡਾ ਰੀਸਟਾਕ ਹੋਇਆ ਹੈ, ਅੱਜ ਹੀ ਸਟਾਕ ਆਇਆ ਹੈ। ਦੇਖੋ ਜੀ, ਬਾਕੀ ਮੈਂ ਅਦਰਵਾਈਜ਼ ਦਿਖਾਇਆ ਹੋਇਆ। ਚੁੰਨੀ ਦੀ ਤੁਹਾਨੂੰ ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ, ਬਹੁਤ ਸੋਹਣਾ ਤੁਹਾਨੂੰ ਇਸ ਟਾਈਪ ਦਾ ਦੁਪੱਟਾ ਮਿਲ ਰਿਹਾ। ਨੰਬਰ ਰਹੇਗਾ 6, ਰੇਟ ਰਹੇਗਾ ਸਿਰਫ ਔਰ ਸਿਰਫ 2468। ਜੋ ਰਾਮ ਟੈਕਸ ਦਾ ਏਅਰ ਕੂਲ ਹੈ ਨਾ, ਸਭ ਤੋਂ ਸੁਪੀਰੀਅਰ, ਬਿਨਾ ਲਾਈਨਿੰਗ ਦਾ, 100% ਬਿਨਾ ਲਾਈਨਿੰਗ ਦਾ ਬਣੇਗਾ। ਤੇ ਜਿਹੜਾ ਥ੍ਰੈਡ ਦਾ ਕੰਮ ਹੈ ਬਹੁਤ ਸ਼ਾਨਦਾਰ ਕਰਿਆ ਹੋਇਆ। 3 ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ। ਨੰਬਰ ਰਹੇਗਾ 6। Next piece, ਇਹਨਾਂ ਦੇ ਤਾਂ ਚਾਰੋਂ ਰੰਗਾਂ ਦੀ ਇੰਨੀ ਡਿਮਾਂਡ ਆਈ ਸੀ ਨਾ, ਬਹੁਤ ਜ਼ਿਆਦਾ। ਆ ਦੇਖੋ, ਸਟਾਰਟਿੰਗ 'ਚ ਆਪਾਂ ਇੱਕ ਦੋ ਹੀ ਸੈੱਟ ਮੰਗਵਾਉਂਦੇ ਆ, ਹਨਾ, ਦੋ ਜਾਂ ਤਿੰਨ ਬਸ, ਉਸ ਤੋਂ ਜ਼ਿਆਦਾ ਨਹੀਂ ਮੰਗਵਾਉਂਦੇ, ਜਿਸ ਹਿਸਾਬ ਦੀ ਰਿਪੀਟ ਆਉਂਦੀ ਹੈ। ਹੁਣ ਜਿਹੜਾ ਮੈਂ ਵੇਅਰ ਕਰਿਆ ਹੋਇਆ ਸੂਟ ਹੈ, ਇਹਦੀ ਤੁਸੀਂ ਮੰਨੋਗੇ ਨਹੀਂ ਮੈਂ ਕਿੰਨੇ ਸੈੱਟ ਲੈ ਆਈ, ਮੈਨੂੰ ਖੁਦ ਨੂੰ ਨਹੀਂ ਪਤਾ ਮੈਂ ਕਿੰਨਾ ਇਹ ਕੱਪੜਾ ਵੇਚ ਲਿਆ, ਫਿਰ ਵੀ ਇਹਦੀ ਡਿਮਾਂਡ ਸਾਡੀ ਨਹੀਂ ਖਤਮ ਹੁੰਦੀ। ਆਹ ਦੇਖੋ ਜੀ, ਇਹ ਤੁਹਾਡਾ ਘੇਰਾ ਆ, ਠੀਕ ਹੈ, ਬਹੁਤ ਫਿਨਿਸ਼ਿੰਗ ਦਾ ਕੰਮ ਕਰਿਆ ਹੋਇਆ, ਦੇਖੋ ਬਹੁਤ ਫਿਨਿਸ਼ਿੰਗ ਦਾ ਕੰਮ। ਇਹ ਤੁਹਾਡੀ ਬਾਟਮ ਹੈ, ਬੜਾ ਪਿਆਰਾ ਜਿਹਾ ਡਿਜੀਟਲ ਦੇ ਵਿੱਚ ਫਲਾਵਰ, ਹੈਂਡਵਰਕ ਦਾ ਟੱਚ। ਬੈਕ ਸਾਈਡ ਤੁਹਾਨੂੰ ਇਸ ਟਾਈਪ ਦੀ ਮਿਲੇਗੀ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ 7। ਬੜਾ ਸ਼ਾਨਦਾਰ ਜਿਹਾ ਦੇਂਗੇ ਇਹਦੇ ਨਾਲ ਦੁਪੱਟਾ, ਬਹੁਤ ਸਟਲ ਜਿਹਾ ਕਲਰ, ਬਹੁਤ ਪਿਆਰੀ ਪੀਸ। ਨੰਬਰ 7। ਨੰਬਰ ਰਹੇਗਾ 6। ਦੇਖੋ ਜੀ, ਫਿਰੋਜੀ ਕਲਰ, ਦੇਖੋ ਆ ਲਓ ਜੀ, ਫਿਰੋਜੀ ਕਲਰ, ਬਹੁਤ ਸੋਹਣਾ ਰੰਗ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਇਹ ਐਮਬਰਾਇਡਰੀ ਹੈ, ਬੜਾ ਪਿਆਰਾ ਜਿਹਾ ਫਿਰੋਜੀ ਕਲਰ। ਨੰਬਰ ਰਹੇਗਾ 6, ਲਾਈਟ ਸਕਾਈ ਜਿਹਾ ਹੁੰਦਾ ਨਾ ਜਿਹਦਾ, 6। ਇਹ ਮਿਲੇਗਾ ਇਸ ਪੀਸ ਦਾ ਦੁਪੱਟਾ। ਇਹ ਸੂਟ ਅਸੀਂ ਫੁੱਲ ਦਿਖਾਏ ਹੋਏ ਹੈ ਜੀ ਪਹਿਲਾਂ ਵੀ, ਸਿਰਫ ਰੀਸਟਾਕ ਹੋਏ ਹੈ ਤਾਂ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਕਈ ਕਸਟਮਰਸ ਨੂੰ ਅਸੀਂ ਜਵਾਬ ਦਿਆ ਸੀ, ਪਰ ਜਿੰਨੇ ਸੈੱਟ ਅਰੇਂਜ ਹੋਏ ਆ, 4-5 ਸੈੱਟ ਸਾਨੂੰ ਹੋਰ ਮਿਲ ਗਏ ਹੈ, ਹਨਾ। ਨੰਬਰ ਰਹੇਗਾ 10। ਦੇਖੋ ਪੀਚ ਸ਼ੇਡ, ਨੰਬਰ ਰਹੇਗਾ ਇਸ ਪੀਸ ਦਾ 10। ਇਹ ਰਹੇਗਾ ਪੀਚ ਕਲਰ ਦਾ ਦੁਪੱਟਾ, ਦੇਖੋ, ਠੀਕ ਹੈ, ਬਹੁਤ ਸ਼ਾਨਦਾਰ ਜਿਹਾ ਪੀਸ ਹੈ। ਜੇ ਕਿਸੇ ਨੂੰ ਸੈੱਟ ਵਾਈਜ਼ ਚਾਹੀਦਾ ਆ, ਕਿਉਂਕਿ ਇਦਾਂ ਦਾ ਸਮਾਨ ਹੁੰਦਾ, ਇਦਾਂ ਦੇ ਸੂਟ ਹੁੰਦੇ ਆ ਜੋ ਬਹੁਤ ਔਖੇ ਮਿਲਦੇ ਆ, ਜੇ ਕਿਸੇ ਨੂੰ ਚਾਹੀਦਾ ਸੈੱਟ ਵਾਈਜ਼, ਸੈੱਟ ਵਾਈਜ਼ ਮਿਲ ਸਕਦਾ ਆ, ਸਿੰਗਲ ਚਾਹੀਦਾ ਸਿੰਗਲ। ਲੋ ਜੀ, ਇੱਕ ਨੈਕਸਟ ਡਿਜ਼ਾਈਨ ਹੋਰ ਲੇਟੈਸਟ ਡਿਜ਼ਾਈਨ ਆਇਆ ਇਹਦਾ ਰਾਮਟੈਕਸ ਦਾ, ਠੀਕ ਹੈ ਜੀ। ਬਹੁਤ ਪਿਆਰੀ ਰੇਂਜ, ਬਹੁਤ ਪਿਆਰਾ ਪੀਸ। 2593, 2593 ਰੁਪਏ 'ਚ ਇਹ ਪੀਸ ਮਿਲੇਗਾ ਤੁਹਾਨੂੰ। ਆ ਦੇਖੋ, ਏਅਰ ਕੂਲ ਫੈਬਰਿਕ ਹੈ, ਵਿਦਆਊਟ ਲਾਈਨਿੰਗ ਪੀਸ ਬਣੇਗਾ, ਠੀਕ ਹੈ ਜੀ। ਬਲੈਕ ਕਲਰ ਹੈ, ਵਿਦਆਊਟ ਲਾਈਨਿੰਗ ਬਣਨਾ ਇਸ ਪੀਸ ਨੇ। ਇੱਥੇ ਤੁਹਾਨੂੰ ਟਾਈ ਪੱਟੀ ਮਿਲ ਰਹੀ ਹੈ, ਇਹ ਐਮਬਰਾਇਡਰੀ ਹੈ, ਠੀਕ ਹੈ ਜੀ, ਇਹ ਐਮਬਰਾਇਡਰੀ ਹੈ। ਇੱਕ ਤੁਹਾਨੂੰ ਇੱਥੇ ਕਢਾਈ ਮਿਲੇਗੀ ਬਹੁਤ ਸੋਹਣੀ ਗੁੰਦਵੀਂ, ਇਹ ਤੁਹਾਡਾ ਘੇਰਾ ਆ, ਠੀਕ ਹੈ। ਜ਼ੈਡ ਬਲੈਕ ਕਲਰ ਦੀ ਤੁਹਾਨੂੰ ਬਾਟਮ ਮਿਲੇਗੀ 3 ਮੀਟਰ ਦੀ। ਨੰਬਰ ਰਹੇਗਾ 11, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਹਲੋ ਜੀ, ਦੇਖੋ, ਇਹ ਮਿਲੇਗਾ ਦੁਪੱਟਾ। ਹਲੋ ਦੇਖੋ ਪੀਸ ਪਕੜਨਾ ਭਈਆ, ਦੇਖੋ, ਇੱਥੇ ਐਮਬਰਾਇਡਰੀ ਹੈ, ਬਹੁਤ ਸੋਹਣੀਆਂ ਬੁੱਟੀਆਂ ਤੇ ਤੁਹਾਨੂੰ ਲੇਸ ਦੀ ਫਿਨਿਸ਼ਿੰਗ ਤੇ ਚਾਰੋਂ ਪਾਸੇ ਵੀ ਐਮਬਰਾਇਡਰੀ ਹੈ। ਨੇੜੇ ਤੋਂ ਦਿਖਾ ਭਾਵਨਾ। ਇਹ ਵੀ ਤੁਹਾਨੂੰ ਐਮਬਰਾਇਡਰੀ, ਛੋੜ ਦੋ ਭਈਆ, ਛੋੜ ਦੋ। ਇਹ ਵੀ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ, ਇਹ ਤੁਹਾਨੂੰ ਲੇਸ ਦੀ ਫਿਨਿਸ਼ਿੰਗ ਮਿਲ ਰਹੀ ਹੈ, ਇੱਥੇ ਤੁਹਾਨੂੰ ਬੁੱਟੀਆਂ ਮਿਲ ਰਹੀਆਂ ਕਢਾਈ ਦੀਆਂ। ਬਹੁਤ ਅੱਛੀ ਚੀਜ਼ ਬਣਾਈ ਹੋਈ ਹੈ ਤੇ ਸਭ ਤੋਂ ਵੱਡੀ ਗੱਲ ਰੇਂਜ ਦੇ ਵਿੱਚ ਹੈ 2593, ਵਿਦਆਊਟ ਲਾਈਨਿੰਗ ਪੀਸ ਬਣੇਗਾ 2593। ਬਹੁਤ ਪਿਆਰੇ ਜਿਹੇ ਰੇਟ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਪੀਸ ਦਿਖਾ ਰਹੇ ਹਾਂ। ਨੈਕਸਟ ਕਲਰ ਰਹੇਗਾ ਆਪਣਾ ਕਰੀਮ ਕਲਰ। ਆ ਲਓ ਜੀ, ਨੈਕਸਟ ਰਹੇਗਾ ਆਪਣਾ ਕਰੀਮ ਕਲਰ, ਨੰਬਰ ਰਹੇਗਾ 12। ਦੇਖੋ, ਪ੍ਰਿੰਟਿੰਗ, ਡਿਜ਼ਾਈਨਿੰਗ ਸਭ ਕੁਝ ਵਧੀਆ ਇਹਦਾ। ਲਓ ਜੀ, ਦੇਖੋ, ਇਹ ਤੁਹਾਨੂੰ ਇੱਥੇ ਮਿਲੇਗਾ। ਕੱਪੜਾ ਹੀ ਬਹੁਤ ਸਮੂਥ ਆ, ਕੱਪੜਾ ਹੀ ਇੱਕ ਨੰਬਰ ਹੈ। ਆ ਦੇਖੋ, ਇਹ ਘੇਰਾ, ਨੰਬਰ ਰਹੇਗਾ 12। ਪੂਰਾ ਡਿਜ਼ਾਈਨਰ ਪੀਸ ਬਣਿਆ ਹੋਇਆ। ਇਸੇ ਤਰ੍ਹਾਂ ਚਾਰੋਂ ਪਾਸੇ ਲੇਸ, ਇਹ ਬਾਰਡਰ ਵਿੱਚ ਬੁੱਟੀਆਂ ਜਿਸ ਤਰ੍ਹਾਂ ਬਣਿਆ ਹੋਇਆ ਸੀ ਨਾ, ਉਸੇ ਤਰ੍ਹਾਂ। ਨੰਬਰ ਰਹੇਗਾ 12। ਨੈਕਸਟ ਪੀਸ ਇਹ ਰਹੇਗਾ। ਨੈਕਸਟ ਪੀਸ ਮਿਲੇਗਾ ਬਲੂ ਕਲਰ। ਆ ਲਓ ਜੀ, ਪਹਿਲਾ ਰੰਗ ਕਿਹੜਾ ਦਾ? ਬਲੈਕ ਹੈ ਨਾ? ਹਾਂ, ਇਹ ਬਲੂ ਹੈ ਜੀ। ਠੀਕ ਆ, ਇਹ ਰਹੇਗਾ ਬਲੂ ਕਲਰ। ਹਾਂ ਦੇਖੋ, ਇਹ ਬੁੱਟੀ ਬਣੀ ਵੀ ਹੈ, ਇਹ ਤੁਹਾਨੂੰ ਘੇਰਾ ਮਿਲ ਰਿਹਾ। ਸਾਡੇ ਨਾ ਕਈ ਕਸਟਮਰ ਹੈ ਜੀ, ਜੋ ਵੀ ਰਾਮ ਟੈਕਸ ਦੀ ਨਵੀਂ ਲਾਂਚ ਹੁੰਦੀ ਹੈ ਨਾ, ਉਹਨਾਂ ਦੇ ਸਕਰੀਨਸ਼ਾਟ ਆਣੇ ਸਾਡੇ ਕੋਲ ਸਟਾਰਟ ਹੋ ਜਾਂਦੇ ਆ, ਇਹ ਵਾਲੇ ਪੀਸ ਕਦੋਂ ਆਉਂਗੇ, ਇਹ ਵਾਲੇ ਪੀਸ ਸਾਰੇ ਆ ਜਾਂਦੇ ਆ ਜੀ। ਕੀ ਹੁੰਦਾ ਆ, ਕਈ ਵਾਰੀ ਪਤਾ ਇਹ ਵੀਡੀਓ ਦਾ ਸਮਾਨ ਹੀ ਇੰਨਾ ਹੁੰਦਾ ਆ, ਕਈ ਵਾਰੀ ਵੀਡੀਓ ਹੀ ਨਹੀਂ ਬਣ ਪਾਉਂਦੀ। ਹੁਣ ਤੁਸੀਂ ਵੀ ਦੇਖ ਰਹੇ ਹੋ, ਕਈ ਵਾਰੀ ਇੱਕ ਵੀਡੀਓ ਪੈਂਦੀ ਆ, ਕਿਉਂਕਿ ਥੋੜੀ ਤਬੀਅਤ ਦਾ ਵੀ ਰਹਿ ਰਿਹਾ ਇਸ਼ੂ ਤੇ ਥੋੜਾ ਜਿਹਾ ਜਿੱਦਾਂ ਰੱਖੜੀ ਵਗੈਰਾ ਆ ਗਈ ਹੈ ਨਾ, ਫੈਸਟੀਵਲਸ ਤੇ ਵੀ ਥੋੜਾ ਜਿਹਾ ਹੁੰਦਾ ਆ, ਇਸ ਕਰਕੇ ਵੀ ਥੋੜਾ ਹੋ ਜਾਂਦਾ ਆ। ਠੀਕ ਹੈ ਜੀ। ਆ ਦੇਖੋ, ਨੈਕਸਟ ਪੀਸ ਕਰੀਮ ਕਲਰ। ਠੀਕ ਹੈ, ਇਹ ਤੁਹਾਨੂੰ ਸਾਰਾ ਆਪਣੇ ਕੋਲ ਜੋ ਵੀ ਇਹਨਾਂ ਦੀ ਨਿਊ ਅਪਡੇਟ ਹੁੰਦੀ ਹੈ, ਸਾਰਾ ਕੁਝ ਅਵੇਲੇਬਲ ਹੁੰਦਾ ਹੈ, ਸਪੈਸ਼ਲੀ ਰਾਮ ਟੈਕਸ ਦਾ। ਰਾਮ ਟੈਕਸ ਦੀ ਕੋਈ ਵੀ ਚੀਜ਼ ਹੈ, ਕਿਉਂਕਿ ਆਪਣਾ ਜਿਹੜਾ ਚੈਨਲ ਹੈ ਜੀ ਇਹ ਵਾਲਾ Sweety Collection, ਇਸ ਤੇ ਆਪਾਂ ਇੱਕ ਵੀ ਸੂਟ ਕਿਸੇ ਹੋਰ ਬ੍ਰਾਂਡ ਦਾ ਨਹੀਂ ਸੇਲ ਕਰਦੇ, ਸਪੈਸ਼ਲੀ ਰਾਮ ਟੈਕਸ ਬ੍ਰਾਂਡ ਨਾਲ ਹੀ ਡੀਲ ਕਰਦੇ ਹਾਂ। ਠੀਕ ਹੈ ਜੀ। ਤੇ ਜਿਹੜਾ ਆਪਣਾ ਸਵੀਟੀ ਬੁਟੀਕ ਹੈ, ਉਸ ਤੇ ਮੈਂ ਹਰ ਬ੍ਰਾਂਡ ਦਾ ਕੱਪੜਾ ਪਾਉਂਦੀ ਹਾਂ। ਲਓ ਜੀ, ਨੈਕਸਟ ਪੀਸ ਦੇਖੋ ਆਪਣਾ, ਇਹ ਵੀ ਨਵਾਂ ਲਾਂਚ ਆਇਆ ਰਾਮ ਟੈਕਸ ਦਾ, ਬਹੁਤ ਪਿਆਰਾ ਪੀਸ ਹੈ, ਡਿਜ਼ਾਈਨਰ ਤੇ ਹਟਕੇ ਪੀਸ। ਇਹ ਸੂਟ ਅਸੀਂ ਸਟਿਚ ਕਰਵਾਉਣਾ ਸੀ, ਬਟ ਸਾਡੇ ਟੇਲਰਾਂ ਨੇ ਬਹੁਤ ਤੰਗ ਕਰਿਆ ਪਿਆ ਜੀ, ਟੇਲਰ ਨਹੀਂ ਹਲੇ ਅਵੇਲੇਬਲ ਹੈਗੇ। ਦੇਖੋ ਜੀ, ਇਹ ਹੈਗਾ ਜੇ ਫਰੰਟ ਦੀ ਟਾਈ ਪੱਟੀ। ਠੀਕ ਹੈ ਜੀ, ਫਰੰਟ ਦੀ ਟਾਈ ਪੱਟੀ ਵਿੱਚ ਇਹ ਔਰਗੈਂਜਾ ਪ੍ਰਿੰਟਡ ਕਰਕੇ ਨਾ ਉਹਨੂੰ ਪੂਰਾ ਐਮਬਰਾਇਡਰੀ ਦੇ ਨਾਲ, ਚਾਵਲ ਦਾਣੇ ਦੇ ਨਾਲ ਬਹੁਤ ਸੋਹਣਾ ਇਹਨੂੰ ਟਾਈ ਪੱਟੀ ਬਣਾਈ ਹੈ। ਬਹੁਤ ਪਿਆਰਾ ਪੀਸ ਹੈ, ਡਿਜ਼ਾਈਨਰ ਪੀਸ ਹੁੰਦੇ ਆ ਨਾ ਗਰਲਿਸ਼ ਲੁੱਕ 'ਚ। ਦੇਖੋ, ਇੱਥੇ ਵੀ ਪੂਰੀ ਤੁਹਾਨੂੰ ਐਮਬਰਾਇਡਰੀ ਦਿੱਤੀ ਹੈ। ਠੀਕ ਹੈ ਜੀ, ਇਹ ਪੂਰੀ ਐਮਬਰਾਇਡਰੀ ਦੀ ਫਿਨਿਸ਼ਿੰਗ ਦਿੱਤੀ ਹੈ। ਘੇਰਾ ਦਿਖਾਣਾ ਪਏਗਾ ਭਈਆ, ਇੰਚ ਟੇਪ ਦੋ।
ਤੇ ਇਹ ਜਿਹੜਾ ਹੈਗਾ ਆ, ਇਹ ਆਪਣੀ ਹੈਗੀ ਹੈ ਜੀ, ਇੱਥੇ ਲੇਸ ਦੀ ਤਰ੍ਹਾਂ ਲੱਗ ਰਿਹਾ, ਬਟ ਇਹ ਲੇਸ ਨਹੀਂ ਹੈ। ਇਹ ਪੂਰੀ ਐਮਬਰਾਇਡਰੀ, ਗੁੰਦਵੀਂ ਐਮਬਰਾਇਡਰੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਗਰਲਿਸ਼ ਲੁੱਕ 'ਚ ਸੂਟ ਰੈਡੀ ਕੀਤਾ ਆ। ਹੁਣ ਦੇਖੋ ਤੁਸੀਂ, 27 ਇੰਚ ਘੇਰਾ ਰੈਡੀ ਹੋਏਗਾ। ਜੇ ਕਿਸੇ ਦਾ ਹੈਵੀ ਸਾਈਜ਼ ਹੈ ਨਾ, 27 ਇੰਚ, ਜਿੱਦਾਂ ਹੁਣ ਆਪਾਂ ਵਰਗੇ ਆ 21-22 ਇੰਚ ਘੇਰਾ ਬਣਨਾ, ਉਹਨਾਂ ਦਾ ਇਦਾਂ ਆ ਜਾਣਾ। ਮਤਲਬ 27 ਇੰਚ ਹਿੱਪ ਤੱਕ ਇਹ ਪੂਰਾ ਖੁੱਲਾ ਡੁੱਲਾ ਸੂਟ ਹੈ, ਠੀਕ ਹੈ। 27 ਹਿੱਪ ਤੋਂ ਜ਼ਿਆਦਾ ਨਹੀਂ ਹੈ ਨਾ, 27-28 ਇੰਚ ਹਿੱਪ ਤੱਕ ਹੀ ਸੂਟ ਬਣਦਾ ਆ। ਆ ਦੇਖੋ, ਨੰਬਰ ਰਹੇਗਾ 15। ਇਹ ਰਹੇਗੀ ਤੁਹਾਡੀ ਬੈਕ ਸਾਈਡ, ਠੀਕ ਹੈ। ਇਹ ਰਹੇਗਾ ਪਿਓਰ ਕਰੇਬ ਦੀ ਬਹੁਤ ਸ਼ਾਨਦਾਰ ਬਾਟਮ, 3 ਮੀਟਰ ਦੀ ਹੀ ਹੁੰਦੀ ਹੈ। ਦੁਪੱਟਾ ਜੀ ਇਹਦਾ, ਆ ਲਓ ਦੁਪੱਟਾ ਖੋਲ ਦੋ। ਨੰਬਰ ਰਹੇਗਾ ਇਸ ਪੀਸ ਦਾ 15, ਠੀਕ ਹੈ ਜੀ। ਨੰਬਰ ਰਹੇਗਾ 15। ਕਲਰ ਚਾਰਟ ਜਿਹੜਾ ਇਹਦਾ ਆਇਆ ਨਾ, ਸੁਪਰ ਕਲਰ ਚਾਰਟ ਆਇਆ, ਡਿਜ਼ਾਈਨਰ ਪੀਸ। ਇਹ ਸਾਰੀ ਐਮਬਰਾਇਡਰੀ ਹੈ ਆਊਟਲਾਈਨਿੰਗ ਦੀ, ਡਿਜੀਟਲ ਦੇ ਵਿੱਚ ਪ੍ਰਿੰਟਿੰਗ ਚ ਇਹਦੇ ਆ ਸੂਟ। ਦੇਖੋ ਜੀ, ਮੈਡਮ ਦੀ ਲੁੱਕ ਦੇਖੋ ਬਲੈਕ ਸੂਟ ਦੀ। ਜਿਹੜੀਆਂ ਮਾਡਲ ਸੂਟ ਪਾਉਂਦੇ ਇਹ ਬਲੈਕ ਹੀ ਹੁੰਦਾ ਆ, ਹੈ ਨਾ? ਬਲੈਕ ਸੂਟ ਜ਼ਿਆਦਾ ਲੱਗਦਾ ਆ ਅਟਰੈਕਟਿਵ, ਹੈ ਨਾ? ਬਟ ਇਹ ਕਲਰ ਵੀ ਅਲੱਗ ਹੈ, ਕਿਉਂਕਿ ਬਲੈਕ ਹਰ ਕੋਈ ਨਹੀਂ ਪਾਉਂਦਾ। ਦੇਖੋ ਜੀ, ਇਹ ਵੀ ਕਲਰ ਅਟਰੈਕਟਿਵ ਹੈ। ਦੇਖੋ ਕਿੰਨਾ ਪਿਆਰਾ ਰੰਗ ਹੈ, ਬਹੁਤ ਸੋਹਣਾ। ਇਹ ਪ੍ਰਿੰਟਿੰਗ ਹੈ ਸਾਰੀ, ਗਜਬ ਪੀਸ ਬਣਾਇਆ ਜੀ ਬਣਾਉਣ ਵਾਲੇ ਨੇ ਪੂਰੀ ਰੀਝ ਨਾਲ। ਇਹ ਲੇਸ ਲੱਗੀ ਹੋਈ ਹੈ। ਤੁਹਾਨੂੰ ਕੋਈ ਬੁਟੀਕ ਤੋਂ ਸੂਟ ਰੈਡੀ ਕਰਵਾਉਣ ਦੀ ਲੋੜ ਨਹੀਂ, ਇਸ ਟਾਈਪ ਦਾ ਤੁਹਾਨੂੰ ਪੀਸ ਰੈਡੀ ਕਰਕੇ ਦਿਆ। ਸਭ ਤੋਂ ਵੱਡੀ ਗੱਲ ਹੈ ਜੀ, ਇੰਨੀ ਰੇਂਜ ਦੇ ਵਿੱਚ ਰਾਮਟੈਕਸ ਬ੍ਰਾਂਡ ਇਤਨਾ ਫਾਈਨ ਤੇ ਸੁਪੀਰੀਅਰ ਫੈਬਰਿਕ ਤੇ ਚੀਜ਼ ਬਣਾਉਂਦਾ ਆ ਸਿਰਫ ਔਰ ਸਿਰਫ 3218, 3218 ਰੁਪਏ 'ਚ ਤੁਹਾਨੂੰ ਇਹ ਗਜਬ ਜਿਹਾ ਜੋਰਜੱਟ ਔਰਗੈਂਜਾ ਦਾ ਫੈਬਰਿਕ ਦੇ ਰਹੇ ਹਾਂ। ਜਿਹੜੇ ਸਿੰਪਲ ਔਰਗੈਂਜਾ ਦੇ ਸੂਟ ਹੁੰਦੇ ਆ, ਉਹਨਾਂ ਦੇ ਥੋੜੇ ਜਿਹੇ ਘੱਟ ਰੇਟ ਤੇ ਹੁੰਦੇ ਆ, ਬਟ ਇਹ ਜੋਰਜੱਟ ਔਰਗੈਂਜਾ ਵਾਲੇ ਥੋੜਾ ਜਿਹਾ ਫੈਬਰਿਕ ਦਾ ਫਰਕ ਪੈ ਜਾਂਦਾ ਹੈ, ਹਨਾ? ਫੈਬਰਿਕ ਦੀ ਕੁਆਲਿਟੀ ਬਹੁਤ ਸੁਪੀਰੀਅਰ ਆ। ਆ ਦੇਖੋ, ਫਿਟਿੰਗ ਹੀ ਇਹਨਾਂ ਦੀ ਗਜਬ ਆਣੀ ਆ। ਇਹ ਰਹੇਗਾ ਆਪਣਾ ਨੰਬਰ 16। ਆ ਲਓ ਜੀ, 3218 ਰੁਪਏ ਚ ਤੁਹਾਨੂੰ ਬਹੁਤ ਪਿਆਰਾ ਪੀਸ ਮਿਲ ਰਿਹਾ ਇਹ ਵਾਲਾ, ਠੀਕ ਹੈ ਜੀ। ਨੈਕਸਟ ਪੀਸ, ਜਿਹੜਾ ਤੁਹਾਨੂੰ ਇਹ ਕਲਰ ਦਿਖਾਇਆ ਨਾ, ਇਹ ਥੋੜਾ ਜਿਹਾ ਪਿੰਕਿਸ਼ ਮਹਿਰੂਨ ਜੀ ਟੋਨ ਦੇ ਵਿੱਚ ਹੈ। ਵੀਡੀਓ 'ਚ ਥੋੜਾ ਜਿਹਾ ਬਹੁਤ ਬ੍ਰਾਈਟ ਕਲਰ ਆਉਂਦਾ, ਇਦਾਂ ਨਹੀਂ ਹੈ। ਰਾਮਟੈਕਸ ਦੇ ਕਲਰ ਥੋੜੇ ਸਟਲ ਜਿਹੇ ਹੁੰਦੇ ਆ, ਜਿੱਦਾਂ ਸਰਦਾਰਨੀਆਂ ਦਾ ਟੇਸਟ ਹੁੰਦਾ ਆ, ਕਿਉਂਕਿ ਉਹਨਾਂ ਨੂੰ ਜ਼ਿਆਦਾ ਚਟਕ ਰੰਗ ਨਹੀਂ ਪਸੰਦ। ਤਾਂ ਕਿਉਂਕਿ ਇਹ ਸਰਦਾਰੀ ਹੀ ਬ੍ਰਾਂਡ ਹੈ ਰਾਮਟੈਕਸ ਬ੍ਰਾਂਡ, ਉਸੇ ਚੀਜ਼ ਨੂੰ ਦੇਖ ਕੇ ਇਹਨਾਂ ਦੇ ਪੀਸ ਬਣਦੇ ਆ। ਨੰਬਰ ਰਹੇਗਾ 17। ਇਹ ਰਹੇਗਾ ਇਹਦਾ ਦੁਪੱਟਾ। ਕਿਸੇ ਵੀ ਏਜ ਗਰੁੱਪ ਦਾ ਇਸ ਸੂਟ ਨੂੰ ਵੇਅਰ ਕਰੇ, ਇੱਕ ਨੰਬਰ ਦਾ ਤੁਹਾਨੂੰ ਪੀਸ ਮਿਲਣਾ ਆ। ਨੰਬਰ ਰਹੇਗਾ 17। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਆਪਣੇ ਕੋਲ ਇਸ ਟਾਈਮ ਅਵੇਲੇਬਲ ਆ, ਕਿਉਂਕਿ ਰਾਮਟੈਕਸ ਦੀ ਨਿਊ ਲਾਂਚ ਆ, ਠੀਕ ਹੈ ਜੀ। ਨੈਕਸਟ ਪੀਸ, ਨੰਬਰ ਰਹੇਗਾ 18, ਆ ਲਓ, ਠੀਕ ਹੈ ਜੀ, ਨੰਬਰ ਰਹੇਗਾ 18। ਇਹ ਰਹੇਗਾ ਇਸ ਪੀਸ ਦਾ ਦੁਪੱਟਾ, ਲਓ ਜੀ, ਠੀਕ ਹੈ, ਇਹ ਵਾਲਾ ਪੀਸ। ਨੈਕਸਟ ਪੀਸ ਇਸ ਤੁਹਾਨੂੰ ਇੱਕ ਹੋਰ ਔਰਗੈਂਜਾ ਦਾ ਨਵੀਂ ਅਪਡੇਟ ਆਈ ਹੈ ਇਹਨਾਂ ਦੀ, ਬਹੁਤ ਸੋਹਣਾ ਡਿਜ਼ਾਈਨ ਆਇਆ ਔਰਗੈਂਜਾ ਦਾ। ਆ ਦੇਖੋ, ਬਹੁਤ ਸਮੂਥ ਜੋਰਜੱਟ ਔਰਗੈਂਜਾ, ਇੱਕ ਨੰਬਰ ਦਾ ਪੀਸ, ਬਹੁਤ ਸੁਪੀਰੀਅਰ, ਜਿੰਨਾ ਕਹਿ ਲਓ ਓਨਾ ਸੁਪੀਰੀਅਰ। ਤੇ ਜਿਹੜੀ ਕਲਰਿੰਗ ਡਿਜ਼ਾਈਨਿੰਗ ਉਹ ਤਾਂ ਇਹਨਾਂ ਦੀ ਹੈ ਹੀ ਗਜਬ, ਠੀਕ ਹੈ ਜੀ, ਉਹ ਤਾਂ ਹੈ ਹੀ ਗਜਬ। ਇਹ ਪੂਰਾ ਐਮਬਰਾਇਡਰੀ, ਬਿਲਕੁਲ ਲਾਈਟ ਜੀ ਸ਼ੇਡ ਦਾ ਪੀਸ ਆ ਦੇਖੋ। ਇਹਨਾਂ ਦੇ ਵੀ ਸਕਰੀਨਸ਼ਾਟ ਇੰਨੇ ਆ ਰਹੇ ਹੈ ਕਿਉਂਕਿ ਇਹ ਵੀ ਨਿਊ ਅਪਡੇਟਸ ਹੁੰਦੀਆਂ ਨਾ ਇਹਨਾਂ ਦੀ ਰਾਮ ਟੈਕਸ ਦੀ, ਫਿਰ ਸਾਡੇ ਕੋਲ ਵੀ ਆਣੇ ਸਟਾਰਟ ਹੋ ਜਾਂਦੇ ਆ ਮੈਸੇਜ ਕਿ ਇਹ ਪੀਸ ਆ ਗਏ, ਆ ਜਾਂਦੇ ਆ, ਬਟ ਵੀਡੀਓ 'ਚ ਹੀ ਥੋੜਾ ਹੁੰਦਾ ਕਈ ਵਾਰ ਲੇਟ ਹੋ ਜਾਂਦੇ ਆ ਪੀਸ ਪਾਉਣ ਨੂੰ। ਆ ਦੇਖੋ, ਪਿਓਰ ਕਰੇਪ ਦਾ, ਠੀਕ ਹੈ ਜੀ। ਇਹ ਤੁਹਾਡੀ ਬੈਕ ਸਾਈਡ ਦੇਖੋ ਚੀਜ਼, ਇੱਕ ਨੰਬਰ ਦਾ ਤੁਹਾਨੂੰ ਪੀਸ ਦੇ ਰਹੇ ਆ, ਬਿਲਕੁਲ ਗਜਬ। ਨੰਬਰ ਰਹੇਗਾ 19। ਇਹ ਮਿਲੇਗਾ ਤੁਹਾਨੂੰ ਇਹਦਾ ਦੁਪੱਟਾ, ਬਸ ਜਮਾ ਸਰਦਾਰਨੀਆਂ ਵਰਗਾ ਸੂਟ, ਠੀਕ ਹੈ, ਇੱਕ ਨੰਬਰ ਦਾ ਪੀਸ। ਲਓ ਜੀ, ਚਾਰੋਂ ਪਾਸੇ ਲੇਸ, ਫਿਨਿਸ਼ਿੰਗ, ਬਹੁਤ ਹਾਈ ਕਲਾਸ ਫੈਬਰਿਕ ਤੇ ਕਿਤੇ ਵੀ ਪਾ ਕੇ ਜਾਓ। ਜਿਨ੍ਹਾਂ ਨੂੰ ਲਾਈਟ ਚਾਹੀਦਾ ਅੱਜ ਲਾਈਟ ਵੀ ਦਿਖਾ ਰਹੇ ਹੈ, ਜਿਨ੍ਹਾਂ ਨੂੰ ਡਾਰਕ ਚਾਹੀਦਾ ਅੱਜ ਡਾਰਕ ਵੀ ਦਿਖਾ ਰਹੇ ਹੈ, ਤਾਂ ਜੋ ਤੁਹਾਨੂੰ ਕਿਸੇ ਤਰ੍ਹਾਂ ਵੀ ਕੋਈ ਦਿੱਕਤ ਨਾ ਆਏ ਸੂਟ ਦੇ ਵਿੱਚ, ਹਰ ਤਰ੍ਹਾਂ ਦਾ ਪੀਸ ਤੁਹਾਨੂੰ ਮਿਲੇ। ਦੇਖੋ ਜੀ, ਚਾਰ ਕਲਰ ਹੈ, ਚਾਰੋਂ ਸੇਮ ਹੈ, 19 20 ਦਾ ਵਿੱਚ ਪ੍ਰਿੰਟ ਦਾ ਫਰਕ ਆ, ਬੇਸ ਉਹੀ ਹੈ, ਸੇਮ ਚੀਜ਼ ਉਹੀ ਹੈ। ਜਿਹੜਾ ਵੀ ਸੂਟ ਤੁਹਾਨੂੰ ਇਹਦੇ ਵਿੱਚੋਂ ਮਿਲ ਜਾਣਾ ਉਹੀ ਲੈ ਲੈਣਾ, ਕਿਉਂਕਿ ਇਹ ਸੂਟ ਛੱਡਣ ਵਾਲੇ ਨਹੀਂ ਹੈ। ਨੰਬਰ ਰਹੇਗਾ 20। ਲਓ ਜੀ, ਨੰਬਰ ਰਹੇਗਾ 20, ਇੱਕ ਨੰਬਰ ਦਾ ਪੀਸ, ਨੇੜੇ ਤੋਂ ਦਿਖਾਓ। ਤੇ ਇਸ ਵਾਲੇ ਪੀਸ ਦਾ ਜਿਹੜਾ ਰੇਟ ਹੈ 2968 ਰੁਪਏ ਹੈ, 2968 ਇਸ ਪੀਸ ਦਾ ਰੇਟ ਰਹੇਗਾ, 2968 ਰੁਪਏ। ਲਓ ਜੀ, ਇਹ ਰਹੇਗਾ ਤੁਹਾਡਾ ਦੁਪੱਟਾ, ਨੰਬਰ ਰਹੇਗਾ 21। ਦੇਖੋ ਪੀਸ, ਹਨਾ, ਰੂਹ ਜੀ ਖੁਸ਼ ਹੋ ਜਾਂਦੀ ਹੈ ਇਦਾਂ ਦੇ ਕਲਰ ਦੇਖ ਕੇ, ਡਿਜ਼ਾਈਨਿੰਗ ਦੇਖ ਕੇ, ਮਜ਼ਾ ਆ ਜਾਂਦਾ ਹੈ ਸੂਟ ਦੇਖ ਕੇ, ਹੈਨਾ। ਇਹਦੇ ਵਿੱਚ ਥੋੜਾ ਜਿਹਾ ਯੈਲੋ ਟੱਚ ਤੇ ਕਰਿਆ ਆ, ਚੀਜ਼ ਉਹੀ ਹੈ ਸੇਮ, ਮਿੱਠੇ ਮਿੱਠੇ ਜਿਹੇ ਰੰਗ ਪਾਏ ਹੋਏ ਹੈ, ਬਸ ਥੋੜਾ ਜਿਹਾ ਕਲਰ ਚੇਂਜ ਕਰਿਆ ਹੋਇਆ। ਲਓ ਜੀ ਦੇਖੋ, ਨੰਬਰ ਰਹੇਗਾ 22। ਜਿਹੜਾ ਵੀ ਆ ਰਿਹਾ ਸਮਝ, ਫਟਾਫਟ ਬੁੱਕ ਕਰਾ ਲੈਣਾ ਇਹ ਵਾਲਾ ਪੀਸ। ਸੈੱਟ ਪਾਇਆ ਸੀ ਆਪਾਂ ਨੇ ਉਸ ਦਿਨ 3343 ਰੁਪਏ ਚ, ਇਹ ਵੀ ਰਾਮ ਟੈਕਸ ਦੀ ਨਿਊ ਲਾਂਚ ਆਈ ਸੀ। ਇੰਨਾ ਪਿਆਰ ਤੁਸੀਂ ਸੈੱਟ ਨੂੰ ਦਿਆ। ਆਹ ਦੇਖੋ ਰਿਪੀਟ ਇਹਦਾ, ਜਿੰਨੇ ਬੁਕਿੰਗ ਹੋਈ ਸੀ ਐਡਵਾਂਸ ਉਹ ਅਸੀਂ ਕਲੀਅਰ ਕਰਤਾ, ਕਿਉਂਕਿ ਸੋਮਵਾਰ ਨੂੰ ਨਿਕਲੇਗੀ। ਇਹ ਸਾਡੇ ਕੋਲ ਫਿਲਹਾਲ ਸਟਾਕ ਦੇ ਵਿੱਚ ਆ ਇਹ ਵਾਲੇ ਸੈੱਟ, ਕਿਉਂਕਿ ਇੰਨੀ ਜ਼ਿਆਦਾ ਇਸ ਪੀਸ ਦੀ ਡਿਮਾਂਡ ਆਈ ਸੀ। ਪੂਰਾ ਬੁਟੀਕ ਸਟਾਈਲ ਪੀਸ ਹੈ, ਮਤਲਬ ਕਹਿੰਦੇ ਕੁਹਾਂਦੇ ਪੀਸ ਹੈ ਜੀ, ਸੋਚਣ ਦੀ ਲੋੜ ਹੀ ਨਹੀਂ ਤੁਹਾਨੂੰ, ਬੁਟੀਕਾਂ ਤੇ ਜਾ ਕੇ ਦਿਮਾਗ ਖਰਾਬ ਕਰਨ ਦੀ ਜ਼ਰੂਰਤ ਹੀ ਨਹੀਂ। ਇੰਨਾ ਸੋਹਣਾ ਇਹਨਾਂ ਨੇ ਤੁਹਾਨੂੰ ਆਰਾਮ ਨਾਲ ਦਿਆ ਹੋਇਆ ਕੰਮ। ਇਹ ਪੋਟਲੀਸ ਉਹ ਤਾਂ ਤੁਸੀਂ ਆਪਣੀ ਕ੍ਰੀਏਟੀਵਿਟੀ ਕਰਵਾ ਸਕਦੇ ਆ, ਸਟਿਚਿੰਗ ਚ ਕਰਵਾ ਸਕਦੇ ਆ, ਹਨਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਆ। ਇਹ ਦਿਆ ਹੋਇਆ ਐਂਕਰਿੰਗ, ਇਹੀ ਐਂਕਰਿੰਗ ਤੁਸੀਂ ਸਲਵਾਰ ਦੇ ਪੌਂਚੇ ਤੇ ਕਰਵਾ ਲਓ, ਬਾਜੂ ਤੇ ਕਰਵਾ ਲਓ। ਇਹ ਦਈਆਂ ਹੋਈਆਂ ਬਾਜੂਆਂ, ਠੀਕ ਹੈ ਜੀ, ਇਹ ਦਈਆਂ ਹੋਈਆਂ ਇਹਦੀਆਂ ਬਾਜੂਆਂ। ਇਹ ਰਹੇਗੀ ਇਹਦੀ ਬਾਟਮ 3 ਮੀਟਰ ਦੀ। ਬਹੁਤ ਗਜਬ ਤੇ ਐਮਬਰਾਇਡਰੀ ਦੇਖੋ, ਪੂਰਾ ਐਪਲਿਕ ਵਰਕ ਦਾ ਕੰਮ ਹੈ। 3343 ਰੁਪਏ ਇਸ ਪੀਸ ਦਾ ਰੇਟ ਆ। ਇਹਦੇ ਅਸੀਂ ਦੋ ਕਲਰ ਦਿਖਾਏ ਸੀ ਉਸ ਦਿਨ, ਪਤਾ ਹੀ ਨਹੀਂ ਲੱਗਿਆ ਉਹ ਕਿੱਦਾਂ ਇੰਨੀ ਫਟਾਫਟ ਫਟਾਫਟ ਬੁਕਿੰਗ ਹੋਈ ਆ। ਰੀਸਟਾਕ ਅਸੀਂ ਕਰਵਾ ਲਿਆ। ਲਓ ਜੀ, ਹਰ ਪੀਸ ਅੱਜ ਤੁਹਾਨੂੰ ਐਕਸਕਲੂਸਿਵ ਪੀਸ ਦਿਖਾ ਰਹੇ ਹਾਂ, ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਹੈ ਪੀਸ ਦੇਖ ਕੇ। ਬਿਲਕੁਲ ਚਟਕ ਕੰਮ ਨਹੀਂ ਹੈ, ਬਿਲਕੁਲ ਸਟਲ ਕੰਮ ਹੈ, ਹਾਈ ਕਲਾਸ ਫੈਬਰਿਕ ਹੈ, ਉਸ ਦੇ ਉੱਪਰ ਹਾਈ ਕਲਾਸ ਐਮਬਰਾਇਡਰੀ ਹੈ। ਬਿਲਕੁਲ ਚਟਕ ਚੀਜ਼ ਨਹੀਂ ਹੈਗੀ, ਅੱਛੇ ਬ੍ਰਾਂਡ ਦਾ ਅੱਛਾ ਪੀਸ ਹੈ। ਨੰਬਰ ਰਹੇਗਾ 23, ਠੀਕ ਹੈ ਜੀ। ਇਹਦੇ ਵਿੱਚ ਇੱਕ ਪੀਸ ਤੁਹਾਨੂੰ ਬਲੈਕ ਕਲਰ ਮਿਲੇਗਾ, Z black colour, favourite black colour, ਠੀਕ ਹੈ ਜੀ। ਦੇਖੋ, ਦੋ ਕਲਰ ਹੁੰਦੇ ਆ ਜਿਹੜੇ ਹਰ ਕਿਸੇ ਨੂੰ ਪਸੰਦ ਹੁੰਦੇ ਆ, ਇੱਕ ਕਰੀਮ, ਇੱਕ ਬਲੈਕ। ਇਹਨਾਂ ਨੇ ਡਿਜ਼ਾਈਨਿੰਗ ਹੀ ਇਸੇ ਸੂਟ ਦੀ ਇਸੇ ਟਾਈਪ ਨਾਲ ਕਰਵਾਈ ਹੈ, ਕਿਉਂਕਿ ਕਰੀਮ ਵੀ ਇੱਕ ਅਲੱਗ ਲੁੱਕ ਦਿੰਦਾ ਆ ਪਾ ਕੇ, 100 ਬੰਦਿਆਂ 'ਚ ਬੰਦੇ ਦਾ ਪਤਾ ਲੱਗਦਾ ਜਿਹਨੇ ਇੱਕ ਆਈਵਰੀ ਕਰੀਮ ਕਲਰ ਸੂਟ ਪਾਇਆ ਹੋਵੇ। ਤੇ ਇੱਕ ਜ਼ੈਡ ਬਲੈਕ, ਸਾਡੇ ਵਰਗੇ ਹੁੰਦੇ ਜਿਹੜੇ ਬਲੈਕ ਬਲੈਕ। ਨੰਬਰ ਰਹੇਗਾ 24, ਠੀਕ ਹੈ ਜੀ। ਇਹ ਰਹੇਗਾ 24 ਨੰਬਰ। ਇਹ ਰਹੇਗੀ ਤੁਹਾਡੀ ਬਾਜੂ, ਚਾਹੇ ਤੁਸੀਂ ਸਲਵਾਰ ਤੇ ਜੋ ਮਰਜ਼ੀ ਕਰਵਾ ਲਓ। ਅੱਛਾ ਜੀ, ਇੱਕ ਤੁਹਾਨੂੰ ਲਾਸਟ ਇਹ ਸੈੱਟ ਵੀ ਦਿਖਾਉਂਦੇ ਆ, ਇਹ ਵਾਲਾ। ਹੁਣ ਇਹ ਲਾਸਟ ਪੀਸ ਹੈ ਜੀ, ਲਾਸਟ ਸੈੱਟ ਆਇਆ ਸਾਡੇ ਕੋਲ। ਇਹਦੀ ਕੈਟਲੌਗ ਕਿੱਥੇ ਆ? ਇਹਦੇ ਵਿੱਚ ਜਿਹੜਾ ਬਲੈਕ ਕਲਰ ਹੈ ਨਾ ਜੀ, ਹੁਣ ਬਲੈਕ ਕਲਰ ਨਹੀਂ ਮਿਲੇਗਾ ਤੁਹਾਨੂੰ। ਕਿਉਂ ਮੰਗਵਾਏ ਜੀ ਇਹ ਸੈੱਟ? ਅਸੀਂ ਉਸ ਦਿਨ ਵੀਡੀਓ ਦੇ ਵਿੱਚ ਪਾਏ ਸੀ, ਠੀਕ ਆ। ਉਹਦੇ ਵਿੱਚ ਬਲੈਕ ਕਲਰ ਵੀ ਸਾਡੇ ਕੋਲ ਦੋ ਸੈੱਟ ਆਏ ਸੀ, ਦੋ ਸਾਡੇ ਕੋਲ ਐਡਵਾਂਸ ਬੁਕਿੰਗ ਹੋ ਗਈ ਸੀ, ਇਸ ਕਰਕੇ ਅਸੀਂ ਇਹ ਸੈੱਟ ਦੁਬਾਰੇ ਮੰਗਵਾਏ ਆ। ਇਹਦੇ ਵਿੱਚ ਬਲੈਕ ਨੂੰ ਛੱਡ ਕੇ ਕੋਈ ਵੀ ਕਲਰ ਲੈ ਲਓ। ਲਓ ਜੀ, ਕੋਈ ਵੀ ਕਲਰ ਲੈ ਲਓ ਬਲੈਕ ਨੂੰ ਛੱਡ ਕੇ। ਪੀਸ ਖੋਲ ਕੇ ਬਿਲਕੁਲ ਨਹੀਂ ਦਿਖਾਵਾਂਗੀ, ਕਿਉਂਕਿ ਮੈਂ ਇਹ ਹਜ਼ਾਰ ਵਾਰੀ ਸੂਟ ਦਿਖਾ ਚੁੱਕੀ ਹੈ। ਇਹ ਰਿਹਾ ਜੀ, ਨੰਬਰ ਰਹੇਗਾ ਫਿਰ 25। ਜੋ ਮੇਰੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਪਤਾ ਹੈ ਏਅਰ ਕੂਲ ਫੈਬਰਿਕ ਹੈ, ਮੈਂ ਖੁਦ ਵੀ ਸਟਿਚ ਕਰਵਾਇਆ ਹੋਇਆ। ਤੇ ਇਹ ਪਿਓਰ ਦਾ ਦੁਪੱਟਾ ਆ, ਬੜਾ ਸੋਹਣਾ ਸੌਫਟ ਜਿਹਾ, ਵਾਸ਼ ਕਰ ਲਿਆ, ਪਾ ਲਿਆ ਮੈਂ ਤਾਂ ਕਈ ਵਾਰੀ। 25 ਨੰਬਰ, 26 ਨੰਬਰ। ਹੁਣ ਇਹ ਲਾਸਟ ਸੈੱਟ ਆਏ ਜੀ, ਇਹ ਪਿੱਛੇ ਤੋਂ ਹੋ ਗਏ ਹੁਣੇ ਸੂਟ ਫਿਨਿਸ਼। ਅਸੀਂ ਸੋਚਿਆ ਵੀ ਜਸਟ ਹੁਣੇ ਪਾ ਦਈਏ, ਕਿਉਂਕਿ ਇਹਨਾਂ ਦੀ ਡਿਮਾਂਡ ਖਤਮ ਨਹੀਂ ਹੋ ਰਹੀ ਜਿੰਨੀ ਇਹ ਗਰਮੀ ਪੈ ਰਹੀ ਹੈ। ਇੱਕ ਤਾਂ ਬਿਨਾਂ ਲਾਈਨਿੰਗ ਦਾ, ਇੱਕ ਰੇਂਜ ਦੇ ਵਿੱਚ, ਰੇਟ ਸਿਰਫ ਔਰ ਸਿਰਫ 1899 ਰੁਪਏ। ਨੰਬਰ ਰਹੇਗਾ 29, ਠੀਕ ਹੈ ਜੀ। ਇੱਕ ਪੀਸ ਤੁਹਾਨੂੰ ਮਿਲੇਗਾ 30। ਲਓ ਜੀ, ਇੱਕ ਇੱਕ ਨੰਬਰ ਹੋਰ ਦੇ ਦਿਓ। ਇਹ ਰਹੇਗਾ ਤੁਹਾਡਾ 31, ਠੀਕ ਆ। ਇਹ ਸੈੱਟ ਅਸੀਂ ਦੁਬਾਰਾ ਰੀਸਟਾਕ ਕਰਵਾਏ ਤਾਂ ਕਰਵਾਏ ਜੀ, ਕਿਉਂਕਿ ਬਲੈਕ ਦੀ ਸਾਡੀ ਬੁਕਿੰਗ ਜ਼ਿਆਦਾ ਹੋ ਗਈ ਸੀ। ਲਓ ਜੀ, ਨੈਕਸਟ ਪੀਸ ਸੋਲੋ ਕਲਰ ਦੇਂਗੇ, ਬਿਲਕੁਲ ਲੈਸ ਦੇ ਵਿੱਚ ਦੇਵਾਂਗੇ। ਨੰਬਰ ਰਹੇਗਾ 32, ਠੀਕ ਹੈ ਜੀ। ਸੋਲਿਡ ਫੈਬਰਿਕ ਦੇਵਾਂਗੇ, ਰਾਮ ਟੈਕਸ ਬ੍ਰਾਂਡ ਦੇਵਾਂਗੇ, ਠੀਕ ਹੈ ਜੀ। ਸਿੰਗਲ ਪੀਸ ਦੇਵਾਂਗੇ, 4-5 ਪੀਸ ਸਾਡੇ ਕੋਲ ਅਵੇਲੇਬਲ ਆ। ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ, ਤੁਹਾਨੂੰ ਲੈਸ ਦੇ ਵਿੱਚ ਸੂਟ ਮਿਲੇਗਾ। ਨੰਬਰ ਰਹੇਗਾ 32। ਜਿੱਦਾਂ ਕਈ ਕਸਟਮਰ ਕਹਿੰਦੇ ਆ ਵੀ ਸਾਨੂੰ ਉਸ ਟਾਈਮ ਇਸ ਰੇਟ ਦਾ ਮਿਲਿਆ। ਦੇਖੋ ਜੀ, ਇਸ ਚੀਜ਼ ਨੂੰ ਥੋੜਾ ਜਿਹਾ ਸਮਝਿਆ ਕਰੋ। ਇਹ ਬੋਟਮ ਆ, ਠੀਕ ਹੈ। ਹੁਣ ਆਪਾਂ 8 ਸੈੱਟ ਪਾਉਂਦੇ, 8 ਪੀਸ ਪਾਉਂਦੇ ਆ, ਅੱਠਾਂ 'ਚ ਆਪਣੇ 6 ਤੇ 7 ਪੀਸ ਇਦਾਂ ਇਦਾਂ ਜਾਂਦੇ ਆ। ਇੱਕ ਅੱਧਾ ਪੀਸ ਥੋੜਾ ਜਿਹਾ ਹੁੰਦਾ ਆ ਵੀ ਥੋੜਾ ਸਲੋ ਹੋ ਜਾਂਦਾ ਹੈ ਉਹਦਾ ਡਿਮਾਂਡ, ਤੇ ਫਿਰ ਉਹਨੂੰ ਥੋੜਾ ਜਿਹਾ ਲੈਸ ਕਰਕੇ ਤਾਂ ਦੇਖੋ ਆਪਾਂ ਨੂੰ ਵੀ ਪਾਣਾ, ਉਹਦੇ ਵਿੱਚ ਤੁਹਾਨੂੰ ਵੀ ਬੈਨੀਫਿਟ ਹੋਣਾ ਚਾਹੀਦਾ ਜਿਹੜੇ ਸਾਡਾ ਲੈ ਰਹੇ ਹੈ। ਤੇ ਤੁਹਾਡੇ ਕੋਲ ਆਪਸ਼ਨ ਕੋਈ ਨਹੀਂ ਹੁੰਦਾ, ਇਸ ਕਰਕੇ 100-150 ਰੁਪਇਆ ਲੈਸ ਹੁੰਦਾ ਹੈ ਸਾਡਾ, ਠੀਕ ਹੈ। ਬਹੁਤ ਜ਼ਿਆਦਾ ਲੈਸ ਨਹੀਂ ਹੁੰਦਾ, 100-150 ਰੁਪਏ ਦਾ ਹੀ ਫਰਕ ਹੁੰਦਾ, ਕਿਉਂਕਿ ਸਾਡਾ ਮਾਰਜਨ ਹੀ ਇੰਨਾ ਹੁੰਦਾ ਹੈ। ਲਓ ਜੀ, ਇਹ ਤੁਹਾਨੂੰ ਚਿਨੌਨ ਦੇ ਦੁਪੱਟੇ ਦੇ ਨਾਲ ਰਾਮ ਟੈਕਸ ਬ੍ਰਾਂਡ ਦਾ ਬਹੁਤ ਪਿਆਰਾ ਜਿਹਾ ਪੀਸ ਦੇ ਰਹੇ ਹਾਂ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ, ਇੱਕ ਨੰਬਰ ਦਾ ਪੀਸ ਆ, ਠੀਕ ਹੈ ਜੀ। ਬਿਲਕੁਲ ਸਪੈਸ਼ਲ ਆਫਰ ਰਹੇਗਾ ਮੇਰੇ ਕਸਟਮਰਸ ਵਾਸਤੇ ਜਿਹੜੇ ਮੇਰੇ ਨਾਲ ਜੁੜੇ ਹੋਏ ਹੈ, ਜਿਨ੍ਹਾਂ ਨੇ ਇੱਥੋਂ ਖਰੀਦਣਾ ਆ, ਠੀਕ ਹੈ ਜੀ। ਨੈਕਸਟ ਪੀਸ, ਨੈਕਸਟ ਰਹੇਗਾ ਆਪਣਾ ਆਈਵਰੀ ਕਰੀਮ ਕਲਰ। ਕਿਸੇ ਨੂੰ ਦੇਣਾ ਵੀ ਹੋਵੇ ਨਾ ਤਾਂ ਵੀ ਇੱਕ ਅੱਛੀ ਚੀਜ਼ ਹੈ, ਬ੍ਰਾਂਡ ਦੀ ਚੀਜ਼ ਹੈ, ਅੱਛੀ ਚੀਜ਼ ਹੈ। ਪਿਓਰ ਕਰੇਬ ਦਾ ਪੀਸ ਦਹਾਂਗੇ, ਆਈਵਰੀ ਕਲਰ। ਲਓ ਜੀ, ਬਿਲਕੁਲ ਸਪੈਸ਼ਲ ਆਫਰ ਰਹੇਗਾ ਤੁਹਾਡੇ ਵਾਸਤੇ। ਨੈਕ ਦੀ ਟਾਈ ਪੱਟੀ, ਇਹ ਤੁਹਾਡਾ ਘੇਰਾ, ਠੀਕ ਹੈ ਜੀ। ਨੰਬਰ ਰਹੇਗਾ ਇਸ ਪੀਸ ਦਾ 33। ਪਿਓਰ ਕਰੇਬ ਦਾ ਸੂਟ ਮਿਲ ਰਿਹਾ, ਇਹੋ ਜਿਹੇ ਰੇਟ ਦੇ ਵਿੱਚ ਮਿਲੇਗਾ ਸੋਚਣ ਤੋਂ ਪਰੇ। ਆ ਲਓ, 33 ਨੰਬਰ, ਠੀਕ ਹੈ ਜੀ, 33 ਨੰਬਰ। ਨੈਕਸਟ ਪੀਸ, ਇੱਕ ਤੁਹਾਨੂੰ ਲਾਸਟ ਪੀਸ ਇਹ ਹੈ। 2599 ਰੇਟ ਹੈ ਜੀ ਇਸਕਾ। ਅੱਜ 100 ਰੁਪਇਆ ਲੈਸ ਮਿਲੇਗਾ ਤੁਹਾਨੂੰ ਸਿਰਫ ਇਸ ਪੀਸ ਤੇ। 2599 ਦਾ ਦੇ, ਅੱਜ 2499 ਰੁਪਏ ਦਾ ਤੁਹਾਨੂੰ ਇਹ ਪੀਸ ਮਿਲੇਗਾ। ਸਿੰਗਲ ਪੀਸ ਹੈ ਜੀ ਸਾਡੇ ਕੋਲ, ਇਹਦੇ ਚ 4-5 ਪੀਸ ਆ, ਠੀਕ ਹੈ। ਜਿਨ੍ਹਾਂ ਨੂੰ ਚਾਹੀਦਾ, ਤੁਹਾਡੇ ਕੋਲ ਆਪਸ਼ਨ ਨਹੀਂ ਹੈਗਾ ਜੀ, ਇਸੇ ਕਰਕੇ ਤੁਹਾਨੂੰ 100 ਰੁਪਏ ਲੈਸ ਮਿਲਦਾ ਆ, ਠੀਕ ਆ। ਆ ਦੇਖੋ, ਇਹ ਤੁਹਾਨੂੰ ਘੇਰਾ ਮਿਲ ਰਿਹਾ ਤੇ ਇਹ ਮਿਲੇਗੀ ਤੁਹਾਨੂੰ ਬਾਟਮ ਤੇ ਐਮਬਰਾਇਡਰੀ। ਬਹੁਤ ਸ਼ਾਨਦਾਰ ਚੀਜ਼ ਆ ਜੀ। ਮਤਲਬ ਇਸ ਰੇਂਜ ਤਾਂ ਇਹਨਾਂ ਦੇ ਕਾਟਨ ਦੇ ਸੂਟ ਆਉਂਦੇ ਆ, ਜਿਸ ਰੇਂਜ ਤੇ ਤੁਹਾਨੂੰ ਪਿਓਰ ਕਰੇਬ ਦਾ ਸੂਟ ਦੇ ਰਹੇ ਆ ਇੱਕ ਨੰਬਰ ਦਾ। ਇਹ ਆਪਣੀ ਵੀਡੀਓ ਦਾ ਲਾਸਟ ਪੀਸ ਰਹੇਗਾ, ਠੀਕ ਹੈ ਜੀ। ਤਿੰਨ ਚਾਰ ਪੀਸ ਹੁੰਦੇ ਆ, ਇਹ ਬੜਾ ਅੱਛਾ ਪੀਸ ਹੈ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਉਣਾ ਹੈ। ਲਓ ਜੀ, ਠੀਕ ਆ। ਇਹ ਤੁਹਾਨੂੰ ਐਮਬਰਾਇਡਰੀ ਦੇ ਨਾਲ ਸਲਵਾਰ ਪੌਂਚੇ ਤੇ ਕੰਮ ਬੜਾ ਪਿਆਰਾ, ਲੈਮਨ ਕਲਰ। ਕਲਰ ਇਹ ਵੀ ਬਹੁਤ ਸੋਹਣਾ ਆ, ਬਟ ਉਹੀ ਹੈ ਜੀ, ਆਪਣੇ ਕੋਲ 10-10 ਸੈੱਟ ਆਉਂਦੇ ਆ, ਉਹਦੇ ਵਿੱਚੋਂ ਇੱਕ ਅੱਧੇ ਪੀਸ ਦੇ 2-4 ਪੀਸ ਹੁੰਦੇ, ਇਸ ਕਰਕੇ ਥੋੜਾ ਜਿਹਾ ਤੁਹਾਨੂੰ ਵੀ ਬੈਨੀਫਿਟ ਹੁੰਦਾ ਆ, ਸਾਡਾ ਵੀ ਹੁੰਦਾ ਆ, ਠੀਕ ਆ। ਨੈਕਸਟ ਵੀਡੀਓ 'ਚ ਫਿਰ ਮਿਲਦੇ ਆ। Thank you so much.